ਲੋ ਜੀ, ਆਹ ਦੇਖੋ ਘਰਾਟ ਵਾਲੀਆਂ ਚੱਕੀਆਂ, ਸੂਲਰ ਘਰਾਟ ਵਾਲੀਆਂ ਚੱਕੀਆਂ ਤੁਸੀਂ ਦੇਖ ਸਕਦੇ ਹੋ। ਇਹ ਪਾਣੀ ਨਾਲ ਚੱਲਦੀਆਂ ਨੇ, ਪਾਣੀ ਇਹਦੇ ਨੀਚੇ ਚੱਲ ਰਿਹਾ ਜੀ। ਜਿਹੜੀ ਆਹ ਚੀਜ਼ ਆ, ਅਸੀਂ ਬੂਟ ਪਾਏ ਹੋਏ ਨੇ, ਅਸੀਂ ਅੰਦਰ ਨਹੀਂ ਜਾ ਸਕਦੇ, ਤੁਹਾਨੂੰ ਬਾਹਰੋਂ ਹੀ ਦਿਖਾ ਰਹੇ ਹਾਂ। ਆਹ ਇੱਥੋਂ ਆਟਾ ਗਰਮ ਗਰਮ ਪੀਹ ਕੇ ਨਿਕਲਦਾ। ਇਹ ਤੋਂ ਬਾਹਰ ਆਪਾਂ ਤੁਹਾਨੂੰ ਦਿਖਾਉਂਦੇ, ਇੱਧਰ ਹਨੇਰਾ ਹੋਇਆ ਪਿਆ ਆ। ਦੇਖੀਏ, ਇੱਧਰ ਆ ਜਾਓ ਜੀ। ਹਨੇਰਾ ਨਾ ਨਾ। ਲੋ ਜੀ, ਇੱਧਰੋਂ ਆਪਾਂ ਆਏ ਆ ਤੇ ਆਹ ਦੇਖ ਸਕਦੇ ਹੋ, ਆਹ ਆ ਰਿਹਾ ਪਾਣੀ। ਆ ਜਾਓ, ਇੱਧਰ ਆਇਓ। ਲੋ ਜੀ, ਆਹ ਪਾਣੀ ਸੂਆ ਜੀ। ਆ ਇੱਧਰੋਂ ਆਪਣੀ ਚੱਕੀ ਖੁੱਲਦੀ ਹੈ, ਜਿੱਧਰ ਮੈਂ ਵੀਡੀਓ ਬਣਾਉ ਉੱਧਰੋਂ ਆਇਓ। ਆਹ ਦੇਖੋ ਜੀ, ਚੱਕੀ ਖੁੱਲਦੀ ਆ। ਆਹ ਇੱਥੇ ਹੀ ਦੇਖੋ ਜੀ, ਇੱਧਰੋਂ ਜਾਂਦਾ ਪਾਣੀ, ਆਹ ਉੱਪਰ ਚੱਕਿਆ ਜਾਂਦਾ ਜੀ ਆਪਣਾ ਜੈਕ ਜਾ, ਇਹਦੇ ਨਾਲ ਪਾਣੀ ਜਾਂਦਾ ਇੱਧਰ। ਇੱਧਰ ਜਾਣ ਤੋਂ ਬਾਅਦ ਇਹ ਪਾਣੀ ਚੱਕੀ ਨੂੰ ਹੋ ਕੇ ਨਿਕਲਦਾ ਜੀ ਤੇ ਉੱਧਰ ਆਪਣੀ ਚੱਕੀ ਆ ਇਸ ਸਾਈਡ। ਤੁਸੀਂ ਦੇਖ ਸਕਦੇ ਹੋ, ਇੱਥੇ ਆਟਾ ਗਰਮਾ ਗਰਮ ਪੀਸਿਆ ਜਾਂਦਾ ਜੀ, ਤਾਜ਼ਾ ਤਾਜ਼ਾ ਆਟਾ, ਘਰਾਟ ਦਾ ਆਟਾ। ਲੋਕ ਪੁਰਾਣੇ ਜ਼ਮਾਨੇ 'ਚ ਘਰਾਟ ਦਾ ਆਟਾ ਹੀ ਖਾਂਦੇ ਸੀ। ਆਹ ਚੈੱਕ ਕਰ ਸਕਦੇ ਹੋ ਜੀ, ਇਹ ਘਰਾਟ ਦਾ ਆਟਾ ਜੀ। ਪਹਿਲਾਂ ਬਜ਼ੁਰਗ ਆਪਣੇ ਪੁਰਾਣੇ ਜਿੰਨੇ ਬਜ਼ੁਰਗ ਨੇ ਘਰਾਟ ਦਾ ਆਟਾ ਹੀ ਖਾਂਦੇ ਸੀ ਤੇ ਘਰਾਟ ਦਾ ਆਟਾ ਕਹਿੰਦੇ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਸੀ ਕਿ ਨਹੀਂ ਜੀ? ਤੇ ਚਲੋ, ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਤੇ ਦੱਸਿਓ ਤੁਸੀਂ ਕਿੰਨੀ ਵਾਰ ਇੱਥੇ ਆਏ ਹੋ ਤੇ ਕਿਹਨੇ ਕਿਹਨੇ ਇਹ ਚੱਕੀ ਦੇਖੀ ਹੋਈ ਹੈ। ਓਕੇ ਜੀ, ਸਤਿ ਸ੍ਰੀ ਅਕਾਲ।